ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਪਰਮਾਤਮਾ ਦੀਆਂ ਗੱਲਾਂ ਵਿੱਚ, ਜਿਨ੍ਹਾਂ ਨੂੰ ਸੁਣ ਕੇ ਤੁਹਾਡਾ ਥੋੜਾ ਜਿਹਾ ਵਿਸ਼ਵਾਸ ਪਰਮਾਤਮਾ ਦੇ ਵਿੱਚ ਹੋਰ ਵੱਧ ਜਾਵੇ ਜੀ। ਸਾਧ ਸੰਗਤ ਜੀ, ਸੁਖਨਾ ਤਾਂ ਹਰ ਕੋਈ ਸੁੱਖ ਹੀ ਲੈਂਦਾ ਹੈ ਆਪਣੀਆਂ ਇੱਛਾਵਾਂ ਪੂਰੀਆਂ ਕਰਨ ਦੇ ਲਈ। ਹਰ ਇੱਕ ਇਨਸਾਨ ਨੇ ਕਦੇ ਨਾ ਕਦੇ ਕੋਈ ਨਾ ਕੋਈ ਸੁੱਖ ਜ਼ਰੂਰ ਸੁੱਖੀ ਹੋਵੇਗੀ, ਪਰ ਜਦੋਂ ਉਹਨੂੰ ਦੇਣ ਦੀ ਵਾਰੀ ਆਉਂਦੀ ਹੈ ਤਾਂ ਫਿਰ ਸਾਡਾ ਮਨ ਬੜਾ ਡੋਲ ਜਾਂਦਾ ਹੈ। ਸਭ ਤੋਂ ਜ਼ਿਆਦਾ ਔਖਾ ਉਸ ਇਨਸਾਨ ਨੂੰ ਹੁੰਦਾ ਹੈ ਜਦੋਂ ਕਿਸੇ ਇਨਸਾਨ ਨੂੰ ਇਹ ਚੀਜ਼ ਲੱਗਦੀ ਹੈ ਕਿ ਇਹ ਮੇਰੀ ਇੱਛਾ ਪੂਰੀ ਹੋ ਹੀ ਨਹੀਂ ਸਕਦੀ, ਤੇ ਉਹ ਸੁੱਖ ਵੀ ਵੱਡੀ ਲੈਂਦਾ ਕਿ ਜੇ ਮੇਰੀ ਇਹ ਇੱਛਾ ਪੂਰੀ ਹੋ ਗਈ ਤਾਂ ਮੈਂ ਪਰਮਾਤਮਾ ਇੰਨੇ ਪਾਠ ਕਰੂੰਗਾ ਜਾਂ ਮੈਂ ਇੰਨੇ ਦਿਨ ਗੁਰੂ ਘਰ ਦੀ ਸੇਵਾ ਕਰੂੰਗਾ। ਕਈ ਤਰ੍ਹਾਂ ਦੀਆਂ ਸੁੱਖਾਂ ਇਨਸਾਨ ਸੁੱਖ ਲੈਂਦਾ, ਪਰ ਜਦੋਂ ਉਹ ਦੇਣ ਦੀ ਵਾਰੀ ਆਉਂਦੀ ਆ ਤਾਂ ਫਿਰ ਉਹ ਬੜੇ ਹੀ ਬਹਾਨੇ ਮਾਰਦਾ, ਜਾਂ ਤਾਂ ਫਿਰ ਕੋਈ ਬਿਮਾਰੀ ਦਾ ਬਹਾਨਾ ਲਾਉਂਦਾ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਦੇ ਚੱਕਰ ਦੇ ਵਿੱਚ ਬਹਾਨੇਬਾਜ਼ੀਆਂ ਕਰਦਾ ਰਹਿੰਦਾ। ਪਰਮਾਤਮਾ ਵੀ ਮੇਰਾ ਜੀ ਤਾਂ ਕਰਦਾ ਸੁੱਖਣਾ ਦੇਣ ਨੂੰ, ਪਰ ਹੁਣ ਮੈਂ ਕੀ ਕਰਾਂ, ਮੇਰੀ ਮਜਬੂਰੀ ਆ। ਪਰ ਇੱਕ ਗੱਲ ਯਾਦ ਰੱਖਿਓ ਕਿ ਜੇ ਉਹ ਤੁਹਾਨੂੰ ਚੀਜ਼ ਦੇ ਸਕਦਾ ਤਾਂ ਤੁਹਾਤੋਂ ਖੋ ਵੀ ਸਕਦਾ। ਇਸ ਕਰਕੇ ਜੇ ਕੋਈ ਮੰਗ ਤੁਸੀਂ ਪਰਮਾਤਮਾ ਤੋਂ ਮੰਗੀ ਹੈ, ਉਹਦਾ ਵਾਅਦਾ ਕੋਈ ਤੁਸੀਂ ਪਰਮਾਤਮਾ ਦੇ ਨਾਲ ਕਰਿਆ ਹੈ ਤਾਂ ਉਹ ਵਾਅਦਾ ਆਪਦਾ ਪੂਰਾ ਕਰੋ, ਨਹੀਂ ਤਾਂ ਫਿਰ ਉਹ ਜਿਹੜੀ ਚੀਜ਼ ਪਰਮਾਤਮਾ ਨੇ ਤੁਹਾਨੂੰ ਦਿੱਤੀ ਹੈ ਕਦੋਂ ਵਾਪਸ ਲੈ ਲਵੇਗਾ ਤੇ ਉਸ ਟਾਈਮ ਸਿਰਫ ਪਛਤਾਉਣ ਤੋਂ ਬਿਨਾਂ ਤੁਹਾਡੇ ਕੋਲ ਕੁਝ ਵੀ ਨਹੀਂ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।